ਸੋ ਮੌਸਮ ਵਿਭਾਗ ਵੱਲੋਂ ਵੀ ਅਲਰਟ ਕਰ ਦਿੱਤਾ ਗਿਆ ਹੈ ਕਿ ਗਰਮੀ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਹੋਰ ਵਧੇਗੀ। ਅਸੀਂ ਸਾਰੇ ਜਾਣਦੇ ਹਾਂ ਕਿ ਅਗਲੇ ਕੁਝ ਮਹੀਨੇ ਜੋ ਨੇ ਗਰਮੀ ਦੇ ਵਿੱਚ ਨਿਕਲਣ ਹੀ ਵਾਲੇ ਨੇ। ਸੋ ਗਰਮੀ ਦੇ ਵਿੱਚ ਸਾਨੂੰ ਕਿਹੜੀ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਕੀ ਕੁਝ ਆਪਣੀ ਡਾਈਟ ਵਿੱਚ ਸ਼ਾਮਿਲ ਕਰਨਾ ਚਾਹੀਦਾ। ਅੱਜ ਆਪਾਂ ਗੱਲ ਗੂੰਦ ਕਤੀਰੇ ਦੀ ਕਰਾਂਗੇ ਤਾਂ ਕਿ ਸਾਰੇ ਜਾਣ ਸਕਣ। ਜਿਹੜੇ ਤਾਂ ਵੈਸੇ ਯੂਜ਼ ਕਰਦੇ ਨੇ, ਖਾਂਦੇ ਨੇ ਗੂੰਦ ਕਤੀਰਾ, ਬਹੁਤ ਚੰਗੀ ਗੱਲ ਹੈ, ਪਰ ਕਈਆਂ ਨੂੰ ਨਹੀਂ ਪਤਾ, ਤਾਂ ਮੈਂ ਜ਼ਰੂਰ ਚਾਹੂੰਗੀ ਕਿ ਅੱਜ ਦੀ ਵੀਡੀਓ ਦੇ ਜ਼ਰੀਏ ਤੁਹਾਨੂੰ ਕਾਫੀ ਕੁਝ ਜੋ ਹੈ ਗੂੰਦ ਕਤੀਰੇ ਬਾਰੇ ਦੱਸ ਸਕਾਂ ਕਿ ਕਿਵੇਂ ਇਹ ਬਾਡੀ ਨੂੰ ਠੰਡਕ ਪ੍ਰਦਾਨ ਕਰਦਾ ਹੈ। ਔਰ ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਲੂ ਬਹੁਤ ਜ਼ਿਆਦਾ ਹੋ ਜਾਂਦੀ ਹੈ ਗਰਮੀ ਵਿੱਚ, ਸਾਡੇ ਪਸੀਨੇ ਦੇ ਨਾਲ ਬਹੁਤ ਸਾਰਾ ਪਾਣੀ ਜੋ ਹੈ ਸਾਡੀ ਬਾਡੀ ਚੋਂ ਨਿਕਲ ਜਾਂਦਾ ਹੈ ਔਰ ਗਰਮੀ ਤੋਂ ਜਦੋਂ ਅਸੀਂ ਬਾਹਰ ਆਉਂਦੇ ਹਾਂ ਤਾਂ ਬੜੀ ਜੋ ਹੈ ਨਿਢਾਲ ਵੀ ਫੀਲ ਕਰਦੇ ਹਾਂ, ਸੁਸਤੀ ਬਹੁਤ ਜ਼ਿਆਦਾ ਫੀਲ ਕਰਦੇ ਹਾਂ। ਤਾਂ ਅਜਿਹੇ ਵਿੱਚ ਅਸੀਂ ਕੀ ਆਪਣੀ ਡਾਈਟ ਵਿੱਚ ਸ਼ਾਮਿਲ ਕਰੀਏ ਜੋ ਅਸੀਂ ਹਰ ਰੋਜ਼ ਖਾ ਸਕੀਏ, ਬੱਚੇ ਬਜ਼ੁਰਗ ਸਾਰੇ ਹੀ ਖਾ ਸਕਣ ਔਰ ਜਿਸ ਦੇ ਨਾਲ ਸਰੀਰ ਨੂੰ ਠੰਡਕ ਵੀ ਮਿਲੇ, ਬਾਡੀ ਦੇ ਅੰਦਰ ਵੀ ਅਗਰ ਗਰਮੀ ਹੋ ਗਈ ਹੈ ਨਾ ਤਾਂ ਵੀ ਸਾਨੂੰ ਉਸ ਵਿੱਚ ਆਰਾਮ ਮਿਲੇ। ਔਰ ਸਭ ਤੋਂ ਵੱਡੀ ਗੱਲ, ਗਰਮੀਆਂ ਦੇ ਵਿੱਚ ਕਈਆਂ ਨੂੰ ਜੋ ਹੈ ਨਕਸੀਰ ਦੀ ਪ੍ਰੋਬਲਮ ਹੋ ਜਾਂਦੀ ਹੈ, ਮੂੰਹ ਵਿੱਚ ਛਾਲੇ ਹੋ ਜਾਂਦੇ ਨੇ, ਪੇਟ ਦੇ ਵਿੱਚ ਗਰਮੀ ਹੋ ਜਾਂਦੀ ਹੈ। ਇਹਨਾਂ ਸਭ ਪ੍ਰੋਬਲਮਸ ਦਾ ਸੋਲੂਸ਼ਨ ਹੈ ਗੂੰਦ ਕਤੀਰਾ। ਸੋ ਗੂੰਦ ਕਤੀਰਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਮਾਰੀਆਂ ਨਾਲ ਲੜਨ ਦੀ ਤਾਕਤ ਰੱਖਦਾ ਹੈ ਔਰ ਆਯੁਰਵੇਦ ਦੇ ਵਿੱਚ ਵੀ ਗੂੰਦ ਕਤੀਰੇ ਨੂੰ ਨੂੰ ਇਸਤੇਮਾਲ ਕਰਨ ਦੇ ਬਹੁਤ ਸਾਰੇ ਜੋ ਹੈ ਵਿਸ਼ੇ ਸ਼ਾਮਿਲ ਨੇ ਕਿ ਕੌਣ-ਕੌਣ ਕਿਹੜੀ-ਕਿਹੜੀ ਆਪਾਂ ਸਥਿਤੀ ਵਿੱਚ ਗੂੰਦ ਕਤੀਰਾ ਖਾ ਸਕਦੇ ਹਾਂ। ਸੋ ਗੂੰਦ ਕਤੀਰਾ ਜੋ ਹੈ ਉਹਦੀ ਠੰਡੀ ਤਸੀਰ ਹੁੰਦੀ ਹੈ ਤੇ ਆਪਾਂ ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਜ਼ਿਆਦਾਤਰ ਲੋਕ ਏਸੀ ਦੇ ਵਿੱਚ ਜ਼ਿਆਦਾ ਬੈਠੇ ਰਹਿੰਦੇ ਨੇ ਤੇ ਏਸੀ ਤੋਂ ਬਾਅਦ ਬਾਹਰ ਨਿਕਲ ਕੇ ਜਦੋਂ ਗਰਮੀ ਵਿੱਚ ਜਾਣਾ ਪੈਂਦਾ ਤਾਂ ਉਦੋਂ ਹਾਲ ਬੇਹਾਲ ਹੋ ਜਾਂਦੇ ਨੇ। ਸੋ ਤੁਹਾਡਾ ਹਾਲ ਬੇਹਾਲ ਨਾ ਹੋਵੇ ਤਾਂ ਜ਼ਰੂਰ ਤੁਸੀਂ ਆਪਣੀ ਡਾਈਟ ਦੇ ਵਿੱਚ ਜੋ ਹੈ ਗੂੰਦ ਕਤੀਰੇ ਨੂੰ ਇਸਤੇਮਾਲ ਕਰ ਸਕਦੇ ਹੋ। ਮੈਂ ਜਿਵੇਂ ਗੱਲ ਕੀਤੀ ਹੈ ਕਿ ਪੇਟ ਦੀ ਗਰਮੀ ਹੋ ਗਈ ਹੈ, ਮੂੰਹ ਵਿੱਚ ਛਾਲੇ ਨੇ ਜਾਂ ਫਿਰ ਕਿਸੇ ਦੀ ਨਕਸੀਰ ਫੁੱਟ ਗਈ ਹੈ, ਇਸ ਤੋਂ ਇਲਾਵਾ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਡੀ ਸਕਿਨ ਦੇ ਲਈ ਬਹੁਤ ਅੱਛਾ ਹੈ ਗੂੰਦ ਕਤੀਰਾ। ਜੋ ਹੈ ਬਾਡੀ ਨੂੰ ਹਾਈਡਰੇਟ ਰੱਖਣ ਦਾ ਕੰਮ ਤਾਂ ਕਰਦਾ ਹੀ ਹੈ, ਨਾਲ ਦੀ ਨਾਲ ਐਂਟੀ ਏਜਿੰਗ ਵੀ ਇਸ ਨੂੰ ਮੰਨਿਆ ਜਾਂਦਾ ਹੈ। ਸੋ ਗੂੰਦ ਕਤੀਰੇ ਨੂੰ ਖਾਣ ਦਾ ਤਰੀਕਾ ਕੀ ਹੈ ਉਹ ਤਾਂ ਮੈਂ ਤੁਹਾਨੂੰ ਨਾਲ ਨਾਲ ਅੱਗੋਂ ਵੀਡੀਓ ਵਿੱਚ ਜਾ ਕੇ ਜ਼ਰੂਰ ਦੱਸਾਂਗੀ ਹੀ। ਇਹ ਵੀ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਗੂੰਦ ਕਤੀਰੇ ਨੂੰ ਫੇਸ ਪੈਕ ਦੇ ਤੌਰ ਤੇ ਵੀ ਵਰਤ ਸਕਦੇ ਹੋ। ਜੀ ਹਾਂ, ਜਿਹੜਾ ਭਿੱਜਿਆ ਹੋਇਆ ਗੂੰਦ ਕਤੀਰਾ ਹੈ, ਠੰਡਾ ਫ੍ਰਿਜ ਵਿੱਚ ਰੱਖਿਆ ਹੁੰਦਾ ਹੈ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਾਹਰੋਂ ਗਰਮੀ ਤੋਂ ਆਏ ਹੋ, ਸਕਿਨ ਜਿਹੜੀ ਬਹੁਤ ਬਰਨ ਕਰ ਰਹੀ ਹੈ, ਗਰਮ ਗਰਮੀ ਦੇ ਨਾਲ ਝੁਲਸ ਜੀ ਗਈ ਹੈ ਸਕਿਨ ਤੁਹਾਡੀ, ਗਰਮ ਬਹੁਤ ਫੀਲ ਹੋ ਰਹੀ ਹੈ, ਤਾਂ ਜ਼ਰੂਰ ਤੁਸੀਂ ਇਸ ਸਨਬਰਨ ਤੋਂ ਬਚਣ ਦੇ ਲਈ ਫੇਸ ਦੇ ਉੱਪਰ ਜੋ ਹੈ ਗੂੰਦ ਕਤੀਰੇ ਦਾ ਇਸਤੇਮਾਲ ਕਰ ਸਕਦੇ ਹੋ। ਅੱਖਾਂ ਬੰਦ ਕਰਕੇ ਅੱਖਾਂ ਦੇ ਉੱਪਰ ਵੀ ਤੁਸੀਂ ਗੂੰਦ ਕਤੀਰਾ ਲਗਾ ਸਕਦੇ ਹੋ। ਉਸ ਦੇ ਨਾਲ ਅਗਰ ਤੁਸੀਂ ਪੰਜ ਦਸ ਮਿੰਟ ਇਹ ਗੂੰਦ ਕਤੀਰਾ ਆਪਣੇ ਚਿਹਰੇ ਤੇ ਲਗਾ ਕੇ ਰੱਖਦੇ ਹੋ, ਤੁਹਾਨੂੰ ਠੰਡਕ ਤਾਂ ਮਿਲੇਗੀ ਹੀ, ਜਿਹੜਾ ਸਨਬਰਨ ਸਨ ਟੈਨਿੰਗ ਹੋਈ ਹੈ ਉਸ ਦੇ ਵਿੱਚ ਵੀ ਤੁਹਾਨੂੰ ਆਰਾਮ ਜ਼ਰੂਰ ਮਿਲਣ ਵਾਲਾ ਹੈ। ਸੋ ਗੂੰਦ ਕਤੀਰੇ ਵਿੱਚ ਜੋ ਹੈ ਬਹੁਤ ਚੰਗੀ ਮਾਤਰਾ ਦੇ ਵਿੱਚ ਫਾਈਬਰ ਮਿਲ ਜਾਂਦਾ ਹੈ। ਸੋ ਇਸ ਕਰਕੇ ਜਦੋਂ ਫਾਈਬਰ ਹੋਏਗਾ ਤਾਂ ਜਿਹੜਾ ਗਰਮੀਆਂ ਦੇ ਵਿੱਚ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਹੁੰਦੀ ਹੈ, ਉਹ ਤਾਂ ਇੱਥੇ ਠੀਕ ਹੋ ਹੀ ਜਾਣੀ ਹੈ। ਤੇ ਨਾਲ ਦੀ ਨਾਲ ਅਸੀਂ ਜੇਕਰ ਗੱਲ ਕਰੀਏ, ਫਾਈਬਰ ਹੈ ਤਾਂ ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਇਹ ਮਦਦ ਕਰਨ ਹੀ ਵਾਲਾ ਹੈ। ਸੋ ਇਸ ਦੇ ਵਿੱਚ ਪ੍ਰੋਟੀਨ ਚੰਗੀ ਮਾਤਰਾ 'ਚ ਤੁਹਾਨੂੰ ਮਿਲ ਜਾਏਗਾ, ਕੈਲਸ਼ੀਅਮ ਹੈ, ਫੋਸਫੋਰਸ ਹੈ, ਮੈਗਨੀਸ਼ੀਅਮ ਹੈ, ਬਹੁਤ ਹੀ ਵਧੀਆ ਤੱਤ ਜੋ ਹੈ ਤੁਹਾਨੂੰ ਇੱਥੋਂ ਮਿਲ ਜਾਂਦੇ ਨੇ। ਵਿਟਾਮਿਨ ਬੀ ਤੁਹਾਨੂੰ ਇਸ ਤੋਂ ਮਿਲ ਜਾਂਦਾ ਹੈ। ਤਾਂ ਤੁਸੀਂ ਸਮਝ ਸਕਦੇ ਹੋ ਕਿ ਜ਼ਿਆਦਾਤਰ ਆਪਾਂ ਇਹੀ ਪ੍ਰੋਬਲਮਸ ਆ ਸਭ ਦੇ ਵਿੱਚ ਦੇਖ ਰਹੇ ਹੁੰਦੇ ਹਾਂ ਕਿ ਕਿਸੇ ਨੂੰ ਐਨਰਜੀ ਫੀਲ ਨਹੀਂ ਹੁੰਦੀ, ਕਮਜ਼ੋਰੀ ਬਹੁਤ ਫੀਲ ਹੋ ਰਹੀ ਹੁੰਦੀ ਹੈ, ਜਾਂ ਫਿਰ ਅਸੀਂ ਕਹੀਏ ਕੋਲੇਸਟ੍ਰੋਲ ਦੀ ਕਿਸੇ ਨੂੰ ਪ੍ਰੋਬਲਮ ਹੈ, ਕੋਈ ਮੋਟਾਪਾ ਘਟਾਉਣਾ ਚਾਹੁੰਦਾ ਹੈ, ਤਾਂ ਇੱਥੇ weight loss ਦੇ ਵਿੱਚ ਵੀ ਜੋ ਹੈ ਗੂੰਦ ਕਤੀਰਾ ਤੁਹਾਡਾ ਸਾਥ ਦੇਣ ਵਾਲਾ ਹੈ। ਜਿੱਥੇ ਫਾਈਬਰ ਆ ਗਿਆ, ਉਹ ਚੀਜ਼ ਤੁਹਾਨੂੰ ਮੋਟਾਪੇ ਦੇ ਵਿੱਚ ਵੀ ਹੈਲਪ ਕਰੇਗੀ ਹੀ, ਡਾਈਜੈਸ਼ਨ ਨੂੰ ਵੀ ਜੋ ਹੈ ਬਿਲਕੁਲ ਸਹੀ ਰੱਖੇਗੀ। ਆਪਾਂ ਇੱਥੇ ਗੱਲ ਅਗਰ ਗੱਲ ਕਰੀਏ ਫੀਮੇਲਸ ਦੀ, ਪੀਰੀਅਡਸ ਦੀ, ਜਿਨ੍ਹਾਂ ਨੂੰ ਪੇਨ ਬਹੁਤ ਜ਼ਿਆਦਾ ਰਹਿੰਦੀ ਹੈ ਜਾਂ ਆਪਣੇ ਪੀਰੀਅਡਸ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਰਹਿੰਦੀ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕੁਝ ਫੀਮੇਲਸ ਨੂੰ ਜੋ ਹੈ ਪੀਰੀਅਡਸ ਦੌਰਾਨ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ ਜਾਂ ਘੱਟ ਹੁੰਦੀ ਹੈ ਜਾਂ ਪੇਨ ਬਹੁਤ ਜ਼ਿਆਦਾ ਹੁੰਦੀ ਹੈ। ਸੋ ਉੱਥੇ ਵੀ ਜੋ ਹੈ ਗੂੰਦ ਕਤੀਰਾ ਤੁਹਾਡਾ ਜੋ ਹੈ ਬਹੁਤ ਹੀ ਜ਼ਿਆਦਾ ਹੈਲਪ ਕਰਨ ਵਾਲਾ ਹੈ। ਜਾਂ ਜਿਨ੍ਹਾਂ ਨੂੰ ਕਈਆਂ ਨੂੰ ਲਿਕੋਰੀਆ ਦੀ ਪ੍ਰੋਬਲਮ ਹੈ ਫੀਮੇਲਸ ਨੂੰ, ਉਹਨਾਂ ਨੂੰ ਵੀ ਹੈਲਪ ਕਰੇਗਾ ਗੂੰਦ ਕਤੀਰਾ। ਇੱਥੇ ਕੁਝ ਇਹ ਵੀ ਸੋਚਿਆ ਜਾਂਦਾ ਹੈ ਕਿ ਸ਼ਾਇਦ ਗੂੰਦ ਕਤੀਰਾ ਜੋ ਹੈ ਇਸਦੀ ਠੰਡੀ ਤਸੀਰ ਹੈ, ਔਰ ਕਈ ਲੋਕ ਕਹਿੰਦੇ ਆ ਵੀ ਗੂੰਦ ਕਤੀਰਾ ਦੀ ਠੰਡੀ ਤਸੀਰ ਹੈ ਤੇ ਇਸ ਨੂੰ ਜਿਹੜੇ ਪੁਰਸ਼ ਨੇ, ਮਰਦਾਂ ਨੂੰ ਨਹੀਂ ਖਾਣਾ ਚਾਹੀਦਾ, ਤਾਂ ਅਜਿਹਾ ਤਾਂ ਬਿਲਕੁਲ ਵੀ ਨਹੀਂ ਹੈ। ਮੇਲ ਨੇ ਚਾਹੇ ਫੀਮੇਲ ਹੈ, ਸਾਰੇ ਹੀ ਗੂੰਦ ਕਤੀਰੇ ਨੂੰ ਖਾ ਸਕਦੇ ਨੇ। ਐਨਰਜੀ ਦਾ ਚੰਗਾ ਸੋਰਸ ਹੈ, ਇਸ ਲਈ ਇਹ ਬਿਲਕੁਲ ਵੀ ਨਹੀਂ ਮੰਨਣਾ ਚਾਹੀਦਾ ਕਿ ਪੁਰਸ਼ਾਂ ਨੂੰ ਇਹ ਨਹੀਂ ਖਾਣਾ ਚਾਹੀਦਾ। ਤੇ ਅੱਗੋਂ ਆਪਾਂ ਗੱਲ ਕਰੀਏ ਤਾਂ ਇਹ ਐਂਟੀ ਇਨਫਲੇਮੇਟਰੀ ਹੈ, ਐਂਟੀ ਕੈਂਸਰ ਦੇ ਇਹਦੇ ਵਿੱਚ ਤੱਤ ਨੇ। ਕਿਸੇ ਵੀ ਤਰ੍ਹਾਂ ਦਾ ਅਗਰ ਕੋਈ ਟਿਊਮਰ ਹੋਣ ਦੀ ਸੰਭਾਵਨਾ ਹੋ ਰਹੀ ਹੈ ਬਾਡੀ ਦੇ ਵਿੱਚ, ਤੇ ਤੁਸੀਂ ਗੂੰਦ ਕਤੀਰਾ ਅਗਰ ਰੈਗੂਲਰ ਖਾਂਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਬਾਡੀ ਚੋਂ ਹਟ ਜਾਂਦੀਆਂ ਨੇ। ਕੈਂਸਰ ਵਾਲੇ ਜਿਹੜੇ ਕੋਈ ਵੀ ਅਗਰ ਤੱਤ ਬਾਡੀ ਵਿੱਚ ਪਹੁੰਚੇ ਨੇ ਤਾਂ ਉਹ ਖਤਮ ਹੋ ਜਾਂਦੇ ਨੇ। ਸੋ ਐਂਟੀ ਐਂਟੀਬਾਇਓਟਿਕ ਜਿਹੜਾ ਕੋਈ ਲੰਬੇ ਸਮੇਂ ਤੋਂ ਖਾ ਰਿਹਾ ਹੈ, ਕਿਸੇ ਬਿਮਾਰੀ ਦੇ ਲਈ ਦਵਾਈਆਂ ਖਾਧੀਆਂ, ਤੇ ਉਸ ਦੇ ਨਾਲ ਅਕਸਰ ਦੇਖਦੇ ਹਾਂ ਕਿ ਬਾਡੀ ਦੇ ਵਿੱਚ ਗਰਮੀ ਹੋ ਜਾਂਦੀ ਹੈ, ਬਾਡੀ ਦੇ ਵਿੱਚ ਖੁਸ਼ਕੀ ਜਿਹੀ ਫੀਲ ਹੋਣੀ ਸ਼ੁਰੂ ਹੁੰਦੀ ਹੈ, ਤਾਂ ਉੱਥੇ ਵੀ ਸੁਜੈਸਟ ਕੀਤਾ ਜਾ ਸਕਦਾ ਉਹਨਾਂ ਨੂੰ ਕਿ ਤੁਸੀਂ ਗੂੰਦ ਕਤੀਰਾ ਖਾਓ, ਤਾਂ ਕਿ ਜਿਹੜੀ ਐਂਟੀਬਾਇਓਟਿਕ ਦਵਾਈਆਂ ਖਾਣ ਦੇ ਨਾਲ ਬਾਡੀ ਵਿੱਚ ਗਰਮੀ ਜਾਂ ਬਾਡੀ ਵਿੱਚ ਖੁਸ਼ਕੀ ਹੋ ਗਈ ਹੈ, ਤਾਂ ਉਹ ਤੁਸੀਂ ਜਦੋਂ ਗੂੰਦ ਕਤੀਰਾ ਖਾਓਗੇ ਤਾਂ ਤੁਹਾਨੂੰ ਬਹੁਤ ਫਾਇਦਾ ਇੱਥੇ ਮਿਲਣ ਵਾਲਾ ਹੈ। ਸੋ ਕੋਲੇਸਟ੍ਰੋਲ ਨੂੰ ਲੈ ਕੇ ਤਾਂ ਮੈਂ ਗੱਲ ਕੀਤੀ ਹੀ ਹੈ ਕਿ ਫਾਈਬਰ ਹੈ ਤਾਂ ਜੋ ਹੈ ਕੋਲੇਸਟ੍ਰੋਲ ਨੂੰ ਵੀ ਇਹ ਕੰਟਰੋਲ ਕਰ ਦੇਗਾ। ਦੂਜੇ ਪਾਸੇ ਜਦੋਂ ਆਪਾਂ ਗੱਲ ਕਰੀਏ ਜਿਹੜੇ ਕਿ ਚਾਹ ਬਹੁਤ ਜ਼ਿਆਦਾ ਪੀਂਦੇ ਨੇ, ਕੌਫੀ ਬਹੁਤ ਜ਼ਿਆਦਾ ਪੀਂਦੇ ਨੇ ਜਾਂ ਫਿਰ ਡਰਿੰਕ ਕਰਦੇ ਨੇ, ਐਲਕੋਹਲ ਬਹੁਤ ਪੀਂਦੇ ਨੇ ਜਾਂ ਜਿਹੜੇ ਸਮੋਕਿੰਗ ਬਹੁਤ ਜ਼ਿਆਦਾ ਕਰਦੇ ਨੇ, ਤਾਂ ਇਹਨਾਂ ਦੀ ਬਾਡੀ ਵਿੱਚ ਐਸਿਡਿਕ ਲੈਵਲ ਜੋ ਹੈ ਜ਼ਿਆਦਾ ਹੋਣ ਲੱਗ ਜਾਂਦਾ ਹੈ, ਤੇ ਐਸਿਡਿਕ ਲੈਵਲ ਨੂੰ ਬਾਡੀ ਜਿਹੜੀ ਹੈ ਉੱਥੇ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਜਿੱਥੇ ਐਸਿਡਿਕ ਲੈਵਲ ਜ਼ਿਆਦਾ ਹੋਵੇ, ਤੇ ਜਿਹੜਾ ਐਲਕਲਾਈਨ ਲੈਵਲ ਬੈਲੈਂਸ ਕਰਨ ਦੇ ਲਈ ਤੁਹਾਨੂੰ ਇੱਥੇ ਗੂੰਦ ਕਤੀਰਾ ਹੈਲਪ ਜ਼ਰੂਰ ਕਰਨ ਵਾਲਾ ਹੈ। ਗਰਮੀ ਹੈ, ਉੱਪਰੋਂ ਚਾਹ ਕਾਫੀ ਬਹੁਤ ਜ਼ਿਆਦਾ ਪੀਤੀ ਜਾ ਰਹੀ ਹੈ, ਜਾਂ ਤੁਸੀਂ ਵੈਸੇ ਤਾਂ ਡਰਿੰਕ, ਐਲਕੋਹਲ, ਸਮੋਕਿੰਗ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਪਰ ਜੇ ਕੋਈ ਕਰਦਾ ਹੈ ਤਾਂ ਉਸਦਾ ਜੋ ਹੈ, ਤੁਸੀਂ ਅਗਰ ਗੂੰਦ ਕਤੀਰਾ ਖਾਂਦੇ ਹੋ ਤਾਂ ਬਾਡੀ ਵਿੱਚ ਜੋ ਹੈ ਇੰਨੇ ਜ਼ਿਆਦਾ ਹਾਰਮਫੁਲ ਇੰਪੈਕਟ ਨਹੀਂ ਪੈਂਦਾ। ਸਪੈਸ਼ਲੀ ਆਪਾਂ ਇੱਥੇ ਗੱਲ ਕਰੀਏ ਚਾਹ ਔਰ ਕੌਫੀ, ਜਿਹੜੇ ਕਈਆਂ ਨੂੰ ਆਦਤ ਹੁੰਦੀ ਹੈ, ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਬਹੁਤ ਜ਼ਿਆਦਾ ਚਾਹ ਕੌਫੀ ਪੀਤੀ ਜਾਂਦੀ ਹੈ। ਸੋ ਜ਼ਰੂਰ ਅਗਰ ਤੁਸੀਂ ਨਾਲ ਗੂੰਦ ਕਤੀਰਾ ਵੀ ਆਪਣੀ ਡਾਈਟ ਵਿੱਚ ਰੱਖਦੇ ਹੋ ਤਾਂ ਐਸਿਡਿਕ ਲੈਵਲ ਕੰਟਰੋਲ ਵਿੱਚ ਹੋ ਕੇ ਐਲਕਲਾਈਨ ਲੈਵਲ ਸਹੀ ਰਹੇਗਾ, ਕਿਉਂਕਿ ਸਾਡੀ ਬਾਡੀ ਜੋ ਹੈ ਮੇਨਲੀ ਐਲਕਲਾਈਨ ਹੁੰਦੀ ਹੈ ਤੇ ਸਾਨੂੰ ਐਲਕਲਾਈਨ ਖਾਣਾ ਹੀ ਖਾਣਾ ਚਾਹੀਦਾ ਹੈ। ਸੋ ਆਪਾਂ ਗੱਲ ਕਰੀਏ ਕਿ ਆਪਾਂ ਇਸ ਨੂੰ ਖਾਣਾ ਕਿਵੇਂ ਆ, ਹੁਣ ਆਪਾਂ ਇਸ ਗੱਲ ਤੇ ਵੀ ਆ ਜਾਂਦੇ ਆ। ਸੋ ਓਵਰਆਲ ਸਾਡੀ ਗਟ ਹੈਲਥ ਨੂੰ ਸਹੀ ਰੱਖਦਾ ਗੂੰਦ ਕਤੀਰਾ। ਖਾਣ ਦਾ ਤਰੀਕਾ ਦੇਖੋ ਹੈ, ਸਿਰਫ ਇੱਕ ਚਮਚ ਤੁਸੀਂ ਗੂੰਦ ਕਤੀਰਾ ਇੱਕ ਗਲਾਸ ਪਾਣੀ ਦੇ ਵਿੱਚ ਜਾਂ ਇੱਕ ਭਾਂਡਾ ਤੁਸੀਂ ਕੋਈ ਵੀ ਲੈ ਲਓ ਛੋਟਾ, ਉਸ ਦੇ ਵਿੱਚ ਪਾਣੀ ਭਰ ਕੇ ਇੱਕ ਚਮਚ ਗੂੰਦ ਕਤੀਰਾ ਪਾ ਕੇ ਰੱਖ ਦਿਓ ਰਾਤ ਭਰ ਲਈ ਜਾਂ ਪੰਜ ਛੇ ਘੰਟਿਆਂ ਦੇ ਲਈ, ਤਾਂ ਇੱਕ ਚਮਚ ਗੂੰਦ ਕਤੀਰਾ ਹੀ ਬਹੁਤ ਜ਼ਿਆਦਾ ਵੱਧ ਜਾਂਦਾ, ਫੁੱਲ ਜਾਂਦਾ ਹੈ। ਸੋ ਇਸ ਨੂੰ ਤੁਸੀਂ ਜੋ ਹੈ ਗੂੰਦ ਕਤੀਰਾ ਅਗਲੇ ਦਿਨ ਸਵੇਰੇ ਫੁੱਲ ਜਾਏਗਾ, ਇਸ ਨੂੰ ਤੁਸੀਂ ਫ੍ਰਿਜ ਵਿੱਚ ਰੱਖ ਸਕਦੇ ਹੋ, ਕਿਉਂਕਿ ਅਸੀਂ ਇੰਨਾ ਜ਼ਿਆਦਾ ਇੱਕ ਦਿਨ ਵਿੱਚ ਨਹੀਂ ਖਾਣਾ ਹੈ। ਜਿਸਨੇ ਵੀ ਖਾਣਾ, ਤੁਸੀਂ ਕੋਈ ਵੀ ਆਪਣੀ ਡਰਿੰਕ ਅਗਰ ਰੈਡੀ ਕਰ ਰਹੇ ਹੋ, ਚਾਹੇ ਨਿੰਬੂ ਪਾਣੀ ਹੈ, ਚਾਹੇ ਕੋਈ ਸ਼ਰਬਤ ਬਣਾ ਰਹੇ ਹੋ ਜਾਂ ਫਿਰ ਤੁਸੀਂ ਕੋਈ ਸ਼ੇਕ ਬਣਾ ਰਹੇ ਹੋ, ਬੱਚੇ ਬਨਾਨਾ ਸ਼ੇਕ ਪੀਂਦੇ ਨੇ, ਮੈਂਗੋ ਸ਼ੇਕ ਪੀਂਦੇ ਨੇ, ਕੋਈ ਸਮੂਦੀ ਤੁਸੀਂ ਬਣਾ ਰਹੇ ਹੋ, ਤਾਂ ਉਸ ਦੇ ਵਿੱਚ ਜਿਹੜਾ ਇਹ ਫੁੱਲ ਚੁੱਕਿਆ ਗੂੰਦ ਕਤੀਰਾ ਹੈ, ਤੁਸੀਂ ਇੱਕ ਡੇਢ ਚਮਚ ਇਸ ਦੇ ਵਿੱਚ ਮਿਕਸ ਕਰ ਲਓ। ਵੈਸੇ ਵੀ ਇੱਕ ਬਹੁਤ ਅੱਛਾ ਫਲੇਵਰ, ਟੇਸਟ ਵੀ ਅੱਛਾ ਲੱਗਦਾ, ਦੇਖਣ ਨੂੰ ਵੀ ਤੁਹਾਡੀ ਜੋ ਡਰਿੰਕ ਹੈ ਅੱਛੀ ਲੱਗਦੀ ਹੈ ਔਰ ਇਸਦੇ ਫਾਇਦੇ ਤਾਂ ਢੇਰ ਸਾਰੇ ਮਿਲਣ ਹੀ ਵਾਲੇ ਨੇ। ਤੇ ਇਸ ਦੇ ਲਈ ਇੱਕ ਹੋਰ ਵਧੀਆ ਡਰਿੰਕ ਤੁਸੀਂ ਬਣਾ ਸਕਦੇ ਹੋ। ਦੇਖੋ, ਇਹ ਵੀ ਦੱਸਦਾ, ਗੂੰਦ ਕਤੀਰਾ ਦਹੀਂ ਜਾਂ ਦਹੀਂ ਦੀ ਲੱਸੀ ਦੇ ਨਾਲ ਬਿਲਕੁਲ ਵੀ ਨਹੀਂ ਇਸਤੇਮਾਲ ਕਰਨਾ ਹੈ। ਹਾਂ, ਤੁਸੀਂ ਜਿਹੜੀ ਕੱਚੀ ਲੱਸੀ ਹੁੰਦੀ ਹੈ, ਜਿਹੜੀ ਆਪਾਂ ਦੁੱਧ ਦੇ ਨਾਲ ਬਣਾਉਂਦੇ ਆ, ਉਸ ਦੇ ਵਿੱਚ ਗੂੰਦ ਕਤੀਰੇ ਦਾ ਇਸਤੇਮਾਲ ਕਰ ਸਕਦੇ ਹੋ। ਤੇ ਉਸ ਦੇ ਲਈ ਵੀ ਇੱਕ ਬਹੁਤ ਵਧੀਆ ਡਰਿੰਕ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜੋ ਕਿ ਤੁਸੀਂ ਸ਼ਾਮ ਨੂੰ ਸਾਰੀ ਫੈਮਿਲੀ ਜ਼ਰੂਰ ਪੀ ਸਕਦੇ ਹੋ। ਜੋ ਪੀਂਦੇ ਨੇ ਉਹ ਤਾਂ ਬਹੁਤ ਚੰਗੀ ਗੱਲ ਹੈ। ਅਗਰ ਤੁਸੀਂ ਇਹ ਹੈਬਿਟ ਰੱਖੀ ਹੋਈ ਹੈ ਕਿ ਇੱਕ ਗਲਾਸ ਦੇ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਲੈਣਾ ਹੈ, ਉਸ ਦੇ ਵਿੱਚ ਬਾਕੀ ਜਿਹੜਾ ਗਲਾਸ ਹੈ ਪਾਣੀ ਦੇ ਨਾਲ ਭਰ ਦੇਣਾ ਹੈ। ਇਸ ਦੇ ਵਿੱਚ ਤੁਸੀਂ ਗੂੰਦ ਕਤੀਰੇ ਦਾ ਇੱਕ ਡੇਢ ਚਮਚ ਪਾਓ, ਨਾਲ ਤੁਸੀਂ ਇਸ ਦੇ ਵਿੱਚ ਰੂਹ ਅਫਜ਼ਾ ਵੀ ਪਾ ਸਕਦੇ ਹੋ। ਰੂਹ ਅਫਜ਼ਾ ਪਾਉਣ ਦੇ ਨਾਲ ਬਹੁਤ ਅੱਛਾ ਫਲੇਵਰ ਹੋ ਜਾਂਦਾ ਹੈ। ਤੇ ਇਸ ਦੇ ਵਿੱਚ ਥੋੜੀ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਇਸ ਨੂੰ ਮਿਕਸ ਕਰੋ ਤਾਂ ਤੁਸੀਂ ਪੀਓਗੇ, ਠੰਡਕ ਤੁਹਾਨੂੰ ਮਿਲੇਗੀ ਔਰ ਇੰਨਾ ਟੇਸਟੀ ਵੀ ਲੱਗੇਗਾ, ਬੱਚਿਆਂ ਨੂੰ ਵੀ ਬਹੁਤ ਟੇਸਟੀ ਲੱਗੇਗਾ। ਅਗਰ ਤੁਸੀਂ ਅੱਜ ਤੱਕ ਆਪਣੇ ਘਰ ਵਿੱਚ ਗੂੰਦ ਕਤੀਰੇ ਦਾ ਇਸਤੇਮਾਲ ਨਹੀਂ ਕੀਤਾ ਤਾਂ ਜ਼ਰੂਰ ਲੈ ਕੇ ਆਓ, ਆਪਣੇ ਸਾਰੇ ਘਰ ਪਰਿਵਾਰ ਦੇ ਵਿੱਚ ਖਾਓ। ਗਰਮੀ ਦੇ ਵਿੱਚ ਲੂ ਤੋਂ ਰਾਹਤ ਮਿਲ ਜਾਏਗੀ। ਗਰਮੀ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਪਿੱਤ ਦੀ ਪ੍ਰੋਬਲਮ ਹੋ ਗਈ ਹੈ ਉਹਨਾਂ ਨੂੰ ਵੀ ਖਿਲਾਓ। ਅਗਰ ਕਈਆਂ ਨੂੰ ਨਕਸੀਰ ਦੀ ਪ੍ਰੋਬਲਮ ਹੁੰਦੀ ਉਹਨਾਂ ਨੂੰ ਵੀ ਖਿਲਾਓ। ਜੇਕਰ ਕਿਸੇ ਨੂੰ ਹਾਈ ਬੀਪੀ ਦੀ ਪ੍ਰੋਬਲਮ ਰਹਿੰਦੀ ਹੈ ਗਰਮੀਆਂ ਦੇ ਵਿੱਚ, ਉਹਨਾਂ ਨੂੰ ਵੀ ਜ਼ਰੂਰ ਖਿਲਾਓ। ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਉਹਨਾਂ ਨੂੰ ਵੀ ਖਿਲਾਓ। ਸੋ ਇਹ ਦੇਖੋ, ਬਹੁਤ ਸਾਰੇ ਫਾਇਦੇ ਤੁਹਾਨੂੰ ਗੂੰਦ ਕਤੀਰਾ ਦਿੰਦਾ ਹੈ।
ਪਰ ਇੱਥੇ ਉਹਨਾਂ ਨੇ ਧਿਆਨ ਜ਼ਰੂਰ ਰੱਖਣਾ ਹੈ, ਜੋ ਆਪਣੀ ਕੋਈ ਜੋ ਹੈ ਖੂਨ ਪਤਲਾ ਹੋਣ ਦੀ ਦਵਾਈ ਖਾਂਦੇ ਨੇ, ਉਹ ਨਾ ਖਾਣ ਗੂੰਦ ਕਤੀਰੇ ਨੂੰ। ਔਰ ਅੱਗੋਂ ਅਗਰ ਆਪਾਂ ਗੱਲ ਕਰੀਏ, ਜੇ ਕੋਈ ਹੋਰ ਤੁਸੀਂ ਦਵਾਈ, ਆਯੁਰਵੈਦਿਕ ਦਵਾਈ ਜਾਂ ਹੋਰ ਐਲੋਪੈਥੀ ਕੋਈ ਦਵਾਈ ਖਾ ਰਹੇ ਹੋ, ਤਾਂ ਤੁਸੀਂ ਉਸ ਦੇ ਵਿੱਚ ਗੈਪ ਜ਼ਰੂਰ ਪਾਓ। ਦੋ ਕੁ ਘੰਟਿਆਂ ਦੇ ਗੈਪ ਦੇ ਬਾਅਦ ਤੁਸੀਂ ਗੂੰਦ ਕਤੀਰੇ ਦਾ ਇਸਤੇਮਾਲ ਕਰੋ। ਔਰ ਅਗਰ ਜਿਨ੍ਹਾਂ ਨੂੰ ਕਫ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਚਾਹੇ ਗਰਮੀ ਹੈ, ਕਈਆਂ ਨੂੰ ਗਰਮੀਆਂ ਵਿੱਚ ਵੀ ਕਫ ਦੀ, ਬਲਗਮ ਦੀ ਪ੍ਰੋਬਲਮ ਬਹੁਤ ਰਹਿੰਦੀ ਹੈ, ਉਹ ਗੂੰਦ ਕਤੀਰੇ ਦਾ ਇਸਤੇਮਾਲ ਨਾ ਕਰਨ। ਪਰ ਜੇ ਖਾਣਾ ਵੀ ਹੈ ਤਾਂ ਤੁਸੀਂ ਸਵੇਰ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ ਹੀ ਖਾਓ, ਸ਼ਾਮ ਨੂੰ ਜਾਂ ਰਾਤ ਨੂੰ ਤੁਸੀਂ ਗੂੰਦ ਕਤੀਰੇ ਦਾ ਇਸਤੇਮਾਲ ਨਹੀਂ ਕਰਨਾ। ਸੋ ਢੇਰ ਸਾਰੇ ਗੁਣ ਨੇ ਗਰਮੀਆਂ ਦੇ ਵਿੱਚ ਗਰਮੀ ਤੋਂ ਰਾਹਤ ਪਾਉਣ ਦੇ ਲਈ। ਸੋ ਹੁਣ ਜਿਹੜਾ ਵੈਸੇ ਵੀ ਗਰਮੀ ਵੱਧ ਰਹੀ ਹੈ ਬਹੁਤ ਜ਼ਿਆਦਾ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਅਗਰ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰ ਤੋਂ ਬਾਹਰ ਬਿਲਕੁਲ ਵੀ ਨਾ ਨਿਕਲੋ। ਅਗਰ ਜਾਣਾ ਪੈਂਦਾ ਹੈ ਤਾਂ ਆਪਣੇ ਨਾਲ ਪਾਣੀ ਦੀ ਬੋਤਲ ਜ਼ਰੂਰ ਰੱਖੋ, ਅੱਖਾਂ ਦੇ ਉੱਪਰ ਚਸ਼ਮਾ ਜ਼ਰੂਰ ਲਗਾਓ ਕਿ ਤੇਜ਼ ਗਰਮੀ ਦੇ ਨਾਲ ਅੱਖਾਂ ਦਾ ਨੁਕਸਾਨ ਨਾ ਹੋਵੇ। ਸਕਰੀਨ ਆਪਣੇ ਚਿਹਰੇ ਦੇ ਉੱਪਰ ਸਨਸਕ੍ਰੀਨ ਲੋਸ਼ਨ ਲਗਾ ਕੇ ਜ਼ਰੂਰ ਜਾਓ। ਔਰ ਜਿਹੜੇ ਬਜ਼ੁਰਗ ਨੇ ਉਹ ਨਾ ਨਿਕਲਣ ਘਰ ਤੋਂ ਬਾਹਰ, ਛੋਟੇ ਬੱਚੇ ਨੇ, ਕਿਉਂਕਿ ਅੱਗੋਂ ਸਕੂਲ ਦੇ ਵਿੱਚ ਛੁੱਟੀਆਂ ਵੀ ਹੋ ਜਾਣਗੀਆਂ। ਸੋ ਇਹਨਾਂ ਛੁੱਟੀਆਂ ਵਿੱਚ ਕਈ ਵਾਰ ਸਪੈਸ਼ਲੀ ਪੇਰੈਂਟਸ ਜੋ ਹੈ ਟੂਰ ਬਣਾ ਲੈਂਦੇ ਨੇ, ਕਿਤੇ ਘੁੰਮਣ ਚੱਲਦੇ ਆ। ਗਰਮੀਆਂ ਨੇ, ਗਰਮੀ ਤੋਂ ਬਚਣ ਦੇ ਲਈ ਛੁੱਟੀਆਂ ਕੀਤੀਆਂ ਜਾਂਦੀਆਂ। ਘਰ ਦੇ ਵਿੱਚ ਰਹੋ। ਕੋਈ ਅਰਜੈਂਟ ਹੈ, ਕਿਸੇ ਨੂੰ ਜਾਣਾ ਪਵੇ ਤਾਂ ਆਪਣੀ ਪੂਰੀ ਤਿਆਰੀ ਦੇ ਨਾਲ ਪਾਣੀ ਨਾਲ ਰੱਖੋ, ਜੋ ਮੈਂ ਹੁਣ ਤੁਹਾਨੂੰ ਗੱਲਾਂ ਕਹੀਆਂ ਨੇ। ਅਦਰਵਾਈਜ਼ ਘਰ ਦੇ ਵਿੱਚ ਹੀ ਰਹੋ ਔਰ ਇਹ ਚੀਜ਼ਾਂ ਆਪਾਂ ਇਸਤੇਮਾਲ ਕਰੀਏ ਜਿਸ ਦੇ ਨਾਲ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕੀਏ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ। ਅਗਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।